ਹੋਰ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਆਰਮੀ ਚੀਫ ਦੇ ਵੱਲੋਂ ਭਾਰਤ ਨੂੰ ਇੱਕ ਹੋਰ ਗਿੱਦੜ ਧਮਕੀ ਦਿੱਤੀ ਗਈ ਹੈ। ਜੀ ਹਾਂ, ਗਿੱਦੜ ਧਮਕੀ ਇਹ ਦਿੱਤੀ ਗਈ ਹੈ ਕਿ ਭਾਰਤ ਦੇ ਉੱਪਰ ਦਸ ਮਿਜ਼ਾਈਲਾਂ ਦੇ ਨਾਲ ਹਮਲਾ ਕਰ ਦਿੱਤਾ ਜਾਵੇਗਾ ਜੇਕਰ ਸਿੰਧੂ ਜਲ ਸਮਝੌਤਾ ਰੱਦ ਕੀਤਾ ਗਿਆ, ਜੇਕਰ ਉੱਥੇ ਬੰਨ ਬਣਾਇਆ ਗਿਆ ਤਾਂ ਦਸ ਮਿਜ਼ਾਈਲਾਂ ਦੇ ਨਾਲ ਭਾਰਤ ਦੇ ਉੱਪਰ ਹਮਲਾ ਕਰ ਦਿੱਤਾ ਜਾਏਗਾ। ਜੀ ਹਾਂ, ਇਹ ਖਬਰ ਤੁਹਾਨੂੰ ਅਸੀਂ ਮੀਡੀਆ ਸੋਰਸਸ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਇਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਕੋਈ ਵੀ ਅਫੀਸ਼ੀਅਲ ਇਸ ਦੀ ਸਟੇਟਮੈਂਟ ਨਹੀਂ ਦਿੱਤੀ ਗਈ, ਪਰ ਮੀਡੀਆ ਦੇ ਹਵਾਲੇ ਤੋਂ, ਕਿਉਂਕਿ ਪ੍ਰਿੰਟ ਮੀਡੀਆ ਦੇ ਵਿੱਚ ਇਹ ਲਗਾਤਾਰ ਛਪ ਰਿਹਾ ਹੈ। ਆਰਮੀ ਚੀਫ ਪਾਕਿਸਤਾਨ ਦੇ ਆਸਿਫ ਮੁਨੀਰ ਜਿਹੜੇ ਫਲੋਰੀਡਾ ਜਾਂਦੇ ਨੇ ਔਰ ਫਲੋਰੀਡਾ ਦੇ ਵਿੱਚ ਇੱਕ ਜਿਹੜਾ ਸੰਮੇਲਨ ਕਰਵਾਇਆ ਜਾਂਦਾ ਹੈ, ਉਸ ਸੰਮੇਲਨ ਦੇ ਵਿੱਚ ਡੈਲੀਗੇਟਸ ਜਿਹੜੇ ਮੌਜੂਦ ਹੁੰਦੇ ਨੇ, ਤਾਂ ਉੱਥੇ ਪਾਕਿਸਤਾਨ ਦੇ ਆਰਮੀ ਚੀਫ ਦੇ ਵੱਲੋਂ ਇਹ ਵੱਡਾ ਬਿਆਨ ਦੇ ਦਿੱਤਾ ਜਾਂਦਾ ਹੈ, ਜਿਸ ਨੂੰ ਅਸੀਂ ਮੀਡੀਆ ਹਵਾਲੇ ਤੋਂ, ਪ੍ਰੈਸ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਸ ਦੇ ਵਿੱਚ ਆਸਿਫ ਮੁਨੀਰ ਇਹ ਕਹਿੰਦੇ ਨੇ ਕਿ ਜੇਕਰ ਭਾਰਤ ਨੇ ਬੰਨ ਬਣਾਇਆ, ਸਿੰਧੂ ਜਲ ਸਮਝੌਤਾ ਰੱਦ ਕਰਕੇ ਬੰਨ ਬਣਾ ਦਿੱਤਾ ਗਿਆ, ਪਾਕਿਸਤਾਨ ਦਾ ਪਾਣੀ ਰੋਕਿਆ, ਤਾਂ ਦਸ ਪਰਮਾਣੂ ਮਿਜ਼ਾਈਲਾਂ ਦੇ ਨਾਲ ਭਾਰਤ ਦੇ ਉੱਪਰ ਹਮਲਾ ਕਰ ਦਿੱਤਾ ਜਾਵੇਗਾ। ਜੀ ਹਾਂ, ਇਹ ਵੱਡਾ ਬਿਆਨ ਪਾਕਿਸਤਾਨ ਦੇ ਆਰਮੀ ਚੀਫ ਆਸਿਫ ਮੁਨੀਰ ਹੁਣਾਂ ਦੇ ਵੱਲੋਂ ਦਿੱਤਾ ਗਿਆ ਹੈ। ਹਾਲਾਂਕਿ ਪਾਕਿਸਤਾਨ ਦੀ ਬੌਖਲਾਹਟ ਹੈ, ਇਹ ਪਹਿਲੀ ਵਾਰ ਨਹੀਂ ਹੋਇਆ। ਜਦੋਂ ਸਿੰਧੂ ਜਲ ਸਮਝੌਤਾ ਰੱਦ ਕੀਤਾ ਗਿਆ ਸੀ, ਜਦੋਂ ਵਾਰ ਚੱਲ ਰਹੀ ਸੀ, ਤਾਂ ਜਦੋਂ ਇਹ ਸਮਝੌਤਾ ਰੱਦ ਕਰ ਦਿੱਤਾ ਗਿਆ ਤਾਂ ਬਹੁਤ ਸਾਰੇ ਪਾਕਿਸਤਾਨ ਦੇ ਮੰਤਰੀ, ਆਰਮੀ ਚੀਫ ਉਹਨਾਂ ਨੇ ਉਦੋਂ ਵੀ ਅਜਿਹੇ ਬੌਖਲਾਹਟ ਦੇ ਵਿੱਚ ਆਣ ਕੇ ਬਿਆਨ ਦਿੱਤੇ ਸੀ ਕਿ ਉਸੇ ਜੇਕਰ ਸਾਡਾ ਪਾਣੀ ਰੋਕਿਆ ਤਾਂ ਉਸੇ ਪਾਣੀ ਦੇ ਵਿੱਚ ਜਿਹੜੀਆਂ ਲਾਸ਼ਾਂ ਨੇ ਉਹ ਵਹਿਣਗੀਆਂ, ਖੂਨ ਜਿਹੜਾ ਆ ਉਹ ਵਹੇਗਾ ਜੇਕਰ ਸਾਡਾ ਪਾਣੀ ਰੋਕਿਆ ਗਿਆ। ਔਰ ਇੱਥੋਂ ਤੱਕ ਕਿ ਇੱਕ ਹੋਰ ਪਾਕਿਸਤਾਨ ਦੇ ਮੰਤਰੀ ਦਾ ਇਹ ਵੀ ਬਿਆਨ ਆ ਜਾਂਦਾ ਸੀਗਾ ਕਿ ਅਸੀਂ ਇਹ ਜਿਹੜੇ ਪਰਮਾਣੂ ਹਥਿਆਰ ਆ, ਅਸੀਂ ਕਿਤੇ ਵੇਖਣ ਨੂੰ ਨਹੀਂ ਰੱਖੇ, ਕੋਈ ਹਮਲਾ ਕਰਨ ਨੂੰ ਹੀ ਰੱਖੇ ਆ ਜੇਕਰ ਸਾਡਾ ਪਾਣੀ ਰੋਕਿਆ ਗਿਆ। ਤਾਂ ਇੱਕ ਹੁਣ ਹੋਰ ਤੁਹਾਨੂੰ ਸੋਰਸਸ ਦੇ ਹਵਾਲੇ ਤੋਂ ਇਹ ਖਬਰ ਦੱਸ ਰਿਹਾ ਕਿ ਪਾਕਿਸਤਾਨ ਦੇ ਆਰਮੀ ਚੀਫ ਆਸਿਫ ਮੁਨੀਰ ਹੁਣਾਂ ਦੇ ਵੱਲੋਂ ਇੱਕ ਹੋਰ ਵੱਡਾ ਬਿਆਨ, ਸਿੱਧੇ ਤੌਰ ਤੇ ਕਹਿ ਲਈਏ ਤਾਂ ਭਾਰਤ ਨੂੰ ਗਿੱਦੜ ਧਮਕੀ ਦਿੱਤੀ ਗਈ ਹੈ। ਫਲੋਰੀਡਾ ਦੇ ਵਿੱਚ ਇੱਕ ਇਸ ਸੰਮੇਲਨ ਜਿਹੜਾ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਸੌ ਤੋਂ ਵੱਧ ਡੈਲੀਗੇਟਸ ਜਿਹੜੇ ਪਹੁੰਚੇ ਔਰ ਜਿਸ ਦੇ ਵਿੱਚ ਪਾਕਿਸਤਾਨ ਦੇ ਆਰਮੀ ਚੀਫ ਨੇ ਜਦੋਂ ਲੋਕਾਂ ਨੂੰ ਸੰਬੋਧਨ ਕੀਤਾ ਤੇ ਉਸ ਦੇ ਵਿੱਚ ਇਹ ਗੱਲ ਕਹੀ ਕਿ ਜੇਕਰ ਭਾਰਤ ਨੇ ਸਾਡਾ ਪਾਣੀ ਰੋਕੇ ਰੱਖਿਆ ਔਰ ਬੰਨ ਬਣਾ ਦਿੱਤਾ, ਡੈਮ ਦੇ ਉੱਪਰ ਬੰਨ ਬਣਾਇਆ ਗਿਆ, ਤਾਂ ਅਸੀਂ ਫਿਰ ਦਸ ਮਿਜ਼ਾਈਲਾਂ ਦੇ ਨਾਲ ਭਾਰਤ ਤੇ ਹਮਲਾ ਕਰਾਂਗੇ ਔਰ ਉਹ ਬੰਨ ਜਿਹੜਾ ਆ ਉਸ ਨੂੰ ਤਬਾਹ ਕਰ ਦਿਆਂਗੇ। ਇਹ ਬਿਆਨ ਆਸਿਫ ਮੁਨੀਰ ਹੁਣਾਂ ਦੇ ਵੱਲੋਂ, ਯਾਨੀ ਕਿ ਗਿੱਦੜ ਧਮਕੀ ਜਿਹੜੀ ਆ ਭਾਰਤ ਨੂੰ ਇੱਕ ਵਾਰ ਫੇਰ ਦਿੱਤੀ ਗਈ ਹੈ। ਤਾਂ ਅ, ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਅ, ਪਹਿਲਾਂ ਬਿਆਨ ਵੀ ਸਾਹਮਣੇ ਆ ਚੁੱਕਾ ਹੈ। ਭਾਰਤ ਦੇ ਅਸੀਂ ਜੇਕਰ ਆਰਮੀ ਚੀਫ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਅ, ਇਹ ਵੀ ਅ, ਕਿਹਾ ਗਿਆ ਹੈ, ਮੀਡੀਆ ਸੋਰਸਸ ਦੇ ਹਵਾਲੇ ਤੋਂ ਇਹ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਜੰਗ ਦੁਬਾਰਾ ਹੋ ਸਕਦੀ ਹੈ। ਇਹ ਵੀ ਚਰਚਾ ਦੇ ਵਿੱਚ ਚੱਲ ਰਿਹਾ ਹੈਗਾ, ਪਰ ਇਹ ਇੱਕ ਵੱਡਾ ਬਿਆਨ ਆਸਿਫ ਮੁਨੀਰ, ਜਿਹੜੇ ਪਾਕਿਸਤਾਨ ਦੇ ਚੀਫ ਆਰਮੀ ਨੇ, ਆਰਮੀ ਚੀਫ ਨੇ, ਉਹਨਾਂ ਦੇ ਵੱਲੋਂ ਇਹ ਬਿਆਨ ਯਾਨੀ ਕਿ ਗਿੱਦੜ ਧਮਕੀ ਸਾਫ਼ ਤੌਰ ਤੇ ਭਾਰਤ ਨੂੰ ਇੱਕ ਵਾਰ ਫਿਰ ਦਿੱਤੀ ਗਈ ਹੈ। ਫਲੋਰੀਡਾ ਦੇ ਵਿੱਚ ਇਹ ਸੰਮੇਲਨ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਡਾ ਪਾਣੀ ਜਿਹੜਾ ਆ ਉਹ ਭਾਰਤ ਦੇ ਵੱਲੋਂ ਰੋਕਿਆ ਗਿਆ ਹੈ, ਕਿਉਂਕਿ ਹੁਣ ਲਗਾਤਾਰ ਗਿੜਗੜਾ ਰਿਹਾ ਹੈ ਪਾਕਿਸਤਾਨ, ਲਗਾਤਾਰ ਗਿੜਗੜਾ ਰਿਹਾ ਕਿ ਸਾਡਾ ਪਾਣੀ ਰੋਕ ਲਿਆ ਗਿਆ, ਸਾਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ। ਤਾਂ ਪਹਿਲਾਂ ਅ, ਨਾਪਾਕ ਹਰਕਤਾਂ ਕਰਦਾ ਹੈ ਪਾਕਿਸਤਾਨ ਤੇ ਉਸ ਤੋਂ ਬਾਅਦ ਗਿੜਗੜਾਉਂਦਾ ਹੈ ਕਿ ਸਾਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ, ਸਾਡੇ ਸਮਝੌਤੇ ਰੱਦ ਕਰ ਦਿੱਤੇ ਗਏ ਨੇ। ਤੇ ਇੱਕ ਵਾਰ ਫਿਰ ਬੌਖਲਾਹਟ ਦੇ ਵਿੱਚ ਆਣ ਕੇ ਇਹ ਪਾਕਿਸਤਾਨ ਨੇ ਇਹ ਬਿਆਨ ਜਿਹੜਾ ਆ ਉਹ ਦਿੱਤਾ ਹੈ, ਗਿੱਦੜ ਧਮਕੀ ਇੱਕ ਵਾਰ ਫਿਰ ਦਿੱਤੀ ਹੈ। ਪਾਕਿਸਤਾਨ ਦੇ ਆਰਮੀ ਚੀਫ ਨੇ ਆਸਿਫ ਮੁਨੀਰ, ਜਿਨ੍ਹਾਂ ਨੇ ਫਲੋਰੀਡਾ ਦੇ ਵਿੱਚ ਇਹ ਬਿਆਨ ਦਿੱਤਾ ਹੈ। ਹਾਲਾਂਕਿ ਅ, ਇਹ ਮੀਡੀਆ ਸੋਰਸਸ ਦੇ ਹਵਾਲੇ ਤੋਂ ਅਸੀਂ ਤੁਹਾਨੂੰ ਇਹ ਬਿਆਨ ਦੱਸ ਰਹੇ ਹਾਂ ਜਿਹੜਾ ਉਹਨਾਂ ਨੇ ਦਿੱਤਾ ਹੈ। ਸਿੰਧੂ ਜਲ ਸਮਝੌਤੇ ਤੇ ਬਿਆਨ ਦਿੱਤਾ ਗਿਆ, ਕਿਉਂਕਿ ਸਿੰਧੂ ਜਲ ਸਮਝੌਤਾ ਰੱਦ ਕਰ ਦਿੱਤਾ ਗਿਆ ਸੀ ਜਦੋਂ ਪਹਿਲਗਾਮ ਅਟੈਕ ਕੀਤਾ ਗਿਆ, ਪਾਕਿਸਤਾਨ ਦੇ ਵੱਲੋਂ ਪਹਿਲਗਾਮ ਹਮਲਾ ਹੋਇਆ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਅ, ਪੂਰਨ ਤੌਰ ਤੇ ਜਿਹੜੇ ਪਾਕਿਸਤਾਨ ਦੇ ਵਿੱਚ ਟੈਰਰਿਸਟ ਗਰੁੱਪ ਸੀ ਉਹਨਾਂ ਦਾ ਖਾਤਮਾ ਭਾਰਤ ਨੇ ਕੀਤਾ ਤੇ ਉਸ ਤੋਂ ਬਾਅਦ ਇਹ ਸਿੰਧੂ ਜਲ ਸਮਝੌਤਾ ਭਾਰਤ ਨੇ ਰੱਦ ਕਰ ਦਿੱਤਾ ਗਿਆ ਸੀ, ਇੰਡਸ ਵਾਟਰ ਟ੍ਰੀਟੀ ਜਿਹਨੂੰ ਅਸੀਂ ਕਹਿ ਦਿੰਦੇ ਆ। ਤਾਂ ਹੁਣ ਉਸ ਤੋਂ ਬਾਅਦ ਇਹ ਅ, ਇੱਕ ਵਾਰ ਫਿਰ ਬਿਆਨ ਸਾਹਮਣੇ ਆਇਆ ਕਿ ਅਸੀਂ ਦਸ ਮਿਜ਼ਾਈਲਾਂ ਦੇ ਨਾਲ ਭਾਰਤ ਦੇ ਉੱਪਰ ਹਮਲਾ ਕਰ ਦਿਆਂਗੇ ਜੇਕਰ ਸਾਡਾ ਪਾਣੀ ਰੋਕਿਆ ਤੇ ਜੇਕਰ ਉਹਨਾਂ ਨੇ ਸਿੰਧੂ ਜਲ ਸਮਝੌਤਾ ਰੱਦ ਕਰੀ ਰੱਖਿਆ, ਬੰਨ ਬਣਾ ਦਿੱਤਾ ਗਿਆ, ਸਾਨੂੰ ਪਾਣੀ ਨਾ ਦਿੱਤਾ ਤਾਂ ਅਸੀਂ ਅ, ਦਸ ਮਿਜ਼ਾਈਲਾਂ ਦੇ ਨਾਲ ਭਾਰਤ ਦੇ ਉੱਪਰ ਹਮਲਾ ਕਰ ਦਾਂਗੇ ਔਰ ਜਿਹੜਾ ਬੰਨ ਬਣਾਇਆ ਜਾਏਗਾ ਉਸ ਨੂੰ ਵੀ ਮਿਜ਼ਾਈਲਾਂ ਦੇ ਨਾਲ ਤਬਾਹ ਕਰ ਦਾਂਗੇ।